ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਕਿ ਸਾਰੇ ਭੈਣ ਭਰਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੇ ਨਾ ਸਮੇਂ ਦੀ ਮੁੱਖ ਲੋੜ ਦੇ ਉੱਤੇ ਵੀਡੀਓ ਬਣ ਰਹੀ ਹੈ, ਕਿਉਂਕਿ ਮੇਲਾ KDF ਦਾ ਚੱਲੀ ਜਾਂਦਾ ਹੈ। ਉਸ ਤੋਂ ਬਾਅਦ ਅੱਜ ਸਟਾਰਟਿੰਗ ਹੋਊਗੀ ਕੋਟੜਾ ਕਲਾਂ ਦੇ ਵਿੱਚ ਦੁੱਧ ਚੁਆਈ ਮੁਕਾਬਲੇ ਆ ਮੱਝਾਂ ਦੇ ਜ਼ਿਲ੍ਹਾ ਮਾਨਸਾ ਦੇ ਵਿੱਚ, ਤੇ ਅੱਗੇ 30 ਤਰੀਕ ਤੋਂ BFA ਦਾ ਮੇਲਾ ਸਟਾਰਟ ਹੋ ਰਿਹਾ ਹੈ। ਆਪਾਂ ਨਾ ਦੋਸਤੋ ਬੂਸਟਨ ਤੇ ਵੀਡੀਓ ਬਣਾ ਰਹੇ ਆ ਤੇ ਪਿਛਲੇ ਕਾਫੀ ਟਾਈਮ ਤੋਂ ਰੌਲਾ ਪੈ ਰਿਹਾ ਬੂਸਟਨ ਦਾ ਤੇ ਕਿ ਮੱਝਾਂ ਨਾ ਬੂਸਟਨ ਦੀਆਂ ਡੋਜ਼ਾਂ ਲਾ ਕੇ ਚੁਆਈਆਂ ਗਈਆਂ। ਅੱਜ ਆਪਾਂ ਉਸੇ ਤੇ ਵੀਡੀਓ ਬਣਾ ਰਹੇ ਹੈਗੇ। ਚੰਗੀ ਲੱਗੀ ਵੀਡੀਓ ਦੋਸਤੋ ਸ਼ੇਅਰ ਕਰ ਦਿਓ। ਦੋਸਤੋ, ਜਿਹੜੇ ਪਸ਼ੂ ਬੂਸਟ ਹੋ ਜਾਂਦੇ ਆ ਨਾ, ਮੈਂ ਤਿੰਨ ਚਾਰ ਡਾਕਟਰਾਂ ਦੇ ਨਾਲ ਗੱਲ ਕੀਤੀ ਹੈ। ਉਸ ਤੋਂ ਬਾਅਦ ਜਿਹੜੇ ਭਰਾ ਮੱਝਾਂ ਦੇ ਵਿੱਚ ਬਰੀਡ ਤੇ ਕੰਮ ਕਰਦੇ ਆ, ਉਹਨਾਂ ਨਾਲ ਵੀ ਮੇਰੀ ਗੱਲਬਾਤ ਹੋਈ ਹੈ। ਕਹਿੰਦੇ ਵੀ ਜਦੋਂ ਪਸ਼ੂ ਬੂਸਟ ਹੋ ਜਾਂਦਾ, ਉਸ ਤੋਂ ਬਾਅਦ ਨਾ ਤਕਰੀਬਨ ਜੇ 15 ਕਿਲੋ ਕਿਸੇ ਮੱਝ ਦਾ ਦੁੱਧ ਹੈ ਤਾਂ ਉਹ 25 ਕਿਲੋ ਤੱਕ ਵਗ ਜਾਂਦੀ ਹੈ, 10 ਕਿਲੋ ਤੱਕ ਉਸ ਦੀ ਕਪੈਸਿਟੀ ਦੁੱਧ ਦੀ ਵੱਧ ਜਾਂਦੀ ਹੈ। ਜਦੋਂ ਪਸ਼ੂ ਦੋਸਤੋ ਬੂਸਟ ਹੋ ਜਾਂਦਾ ਨਾ, ਉਸ ਤੋਂ ਬਾਅਦ ਜੇ ਉਹ 15 ਕਿਲੋ ਫਰਜ਼ ਕਰੋ ਦਿਨ ਦੀ ਫੀਡ ਖਾਂਦਾ ਹੈ, ਤਾਂ ਉਹ ਉਹਦੀ ਡਬਲ ਹੋ ਜਾਂਦੀ ਹੈ। ਇੰਨੀ ਮਤਲਬ ਨਾ ਉਹ ਉਹਨੂੰ ਭੁੱਖ ਉਹਦੀ ਵਧਾ ਦਿੰਦਾ ਹੈ ਤੇ ਉਹਨੂੰ ਉਹ ਡਾਈਜੈਸਟ ਵੀ ਕਰ ਜਾਂਦੀ ਹੈ। ਜੇ ਉਹ 15 ਕਿਲੋ ਖਾਂਦਾ, ਜਦੋਂ ਪਸ਼ੂ ਬੂਸਟ ਹੋ ਗਿਆ, ਉਸ ਤੋਂ ਬਾਅਦ ਨਾ ਉਹ ਤਕਰੀਬਨ ਕਹਿੰਦੇ 30 ਕਿਲੋ ਤੱਕ ਵੀ ਉਹ ਫੀਡ ਨੂੰ ਡਾਈਜੈਸਟ ਕਰ ਜਾਂਦਾ ਤੇ ਪੂਰਾ ਰੱਜ ਕੇ ਜੇ ਪਸ਼ੂ ਨਾ ਰਜਾ ਕੇ ਵੀ ਰੱਜ ਲਿਆ ਪਸ਼ੂ, ਰਜਾਉਣ ਤੋਂ ਬਾਅਦ ਵੀ ਜੇ ਪਸ਼ੂ ਨੂੰ ਕਹਿੰਦੇ ਉਹਦੇ ਮੂਹਰੇ ਗਲੀ ਸੜੀ ਆਪਾਂ ਤੂੜੀ ਸਿੱਟ ਦਈਏ ਜਾਂ ਪਰਾਲੀ ਸਿੱਟ ਦਈਏ ਤਾਂ ਉਸ ਨੂੰ ਵੀ ਖਾ ਜਾਂਦਾ ਹੈ। ਇਹ ਬੂਸਟਰ ਪਸ਼ੂ ਦੀ ਪਹਿਲੀ ਨਿਸ਼ਾਨੀ ਹੈ। ਉਸ ਤੋਂ ਬਾਅਦ ਆਪਣੇ ਨਾ ਆਮ ਘਰਾਂ ਦੇ ਵਿੱਚ ਆਪਾਂ ਤਕਰੀਬਨ ਹੀ ਆਪਣੇ ਪੰਜਾਬ ਦੇ ਵਿੱਚ ਲਾ ਲਓ, ਹਰਿਆਣੇ ਦੇ ਵਿੱਚ ਲਾ ਲਓ, ਜਿਹੜੇ ਕਿਸਾਨੀ ਦੇ ਨਾਲ ਸੰਬੰਧਿਤ ਹੈ ਜਾਂ ਪਸ਼ੂ ਪਾਲਣ ਦਾ ਕੰਮ ਕਰਦੇ ਹੈ, ਮੱਝਾਂ ਆਪਣੇ ਘਰਾਂ ਦੇ ਵਿੱਚ ਸੂੰਦੀਆਂ ਹੈ। ਉਸ ਤੋਂ ਬਾਅਦ ਸੂਣ ਤੋਂ ਪਸ਼ੂ ਤਕਰੀਬਨ 15 ਦਿਨਾਂ ਦੇ ਵਿੱਚ ਮੈਲਾ ਸਿੱਟਦਾ ਹੈ। 45 ਤੋਂ 50 ਦਿਨਾਂ ਦੇ ਵਿੱਚ ਨਾ ਪਸ਼ੂ ਪੀਕ ਤੇ ਆਉਂਦਾ ਤੇ ਜਿਵੇਂ ਜਿਵੇਂ ਆਪਾਂ ਉਹਨੂੰ ਫੀਡ ਪਾਉਣੇ ਆ, ਤਕਰੀਬਨ ਐ ਮੰਨੋ ਵੀ ਜਦੋਂ ਉਹਦੀ ਪੀਕ ਲੈਵਲ ਸਟਾਰਟ ਹੋ ਜਾਂਦਾ ਹੈ, ਤਾਂ ਸਟਾਰਟ ਹੋਣ ਤੋਂ ਪਹਿਲਾਂ ਲਾ ਲਓ ਤਾਂ ਤਕਰੀਬਨ ਜੇ ਆਪਾਂ ਉਹਨੂੰ ਫੀਡ ਵੀ ਪਾਉਣੇ ਆ ਤਾਂ ਉਹਨਾਂ 100 ਕੁ ਗ੍ਰਾਮ ਪਰ ਡੇ ਵੱਧਦਾ। ਜੇ 5 ਕਿਲੋ ਤੋਂ ਸਟਾਰਟਿੰਗ ਹੋਈ ਹੈ ਤਾਂ ਅਗਲੇ ਦਿਨ ਉਹਨੇ 5 ਕਿਲੋ 100 ਗ੍ਰਾਮ ਦੁੱਧ ਦੇਣਾ ਹੈ। ਤੇ ਜਿਹੜਾ ਪਸ਼ੂ ਦੋਸਤੋ ਬੂਸਟ ਹੋਇਆ ਹੁੰਦਾ ਨਾ, ਜਦੋਂ ਉਹ ਖਾਲੀ ਹੋ ਜਾਂਦਾ, ਤਕਰੀਬਨ ਉਹ ਖਾਲੀ ਫਰਜ਼ ਕਰੋ ਉਹ 8 ਕਿਲੋ ਤੇ ਹੋ ਗਿਆ, 9 ਕਿਲੋ ਤੇ ਹੋ ਗਿਆ, ਤੇ ਜਦੋਂ ਅਗਲੀ ਪਹਿਲੀ ਚੁਆਈ ਉਹਦੀ ਸਟਾਰਟ ਹੁੰਦੀ ਹੈ ਤਾਂ ਉਹਨੇ 13 ਕਿਲੋ ਦੁੱਧ ਦੇ ਦੇਣਾ ਹੈ। ਤੇ ਜਦੋਂ ਉਹਦੀ ਦੂਜੀ ਤੋਂ ਬਾਅਦ ਚੁਆਈ ਉਹਦੀ ਸਟਾਰਟ ਹੋਣੀ ਹੈ ਤਾਂ ਉਹ 17 ਕਿਲੋ ਤੇ ਵਗ ਜਾਂਦਾ ਹੈ। ਤਾਂ ਇਹ ਮੰਨੋ ਵੀ ਉਹ ਪਸ਼ੂ ਬੂਸਟ ਆ। 4 ਕਿਲੋ ਜਦੋਂ ਇੱਕੇਦਮ ਪਸ਼ੂ ਨੇ ਜੰਪ ਮਾਰਤਾ ਨਾ, ਤਾਂ ਉਹ ਦੋਸਤੋ ਪਸ਼ੂ ਬੂਸਟ ਹੈ। ਤੇ ਅਸੀਂ ਨਾ ਬਹੁਤ ਗਿਣਤੀ ਹੈ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਠੱਗੀ ਵੱਜੀ ਹੈ। ਤੇ ਅਸੀਂ ਮੇਲੇ ਦੇਖਣ ਜਾਂਦੇ ਹਾਂ, ਮੇਲਿਆਂ ਦੇ ਵਿੱਚ ਜਦੋਂ ਅਸੀਂ 30 30 32 32 ਕਿਲੋ ਵਾਲੇ ਵਾਲੀਆਂ ਮੱਝਾਂ ਦੇਖਦੇ ਆ ਨਾ, ਤਾਂ ਫਿਰ ਸਾਨੂੰ ਐਂ ਲੱਗਦਾ ਵੀ ਸਾਡੇ ਜਿਹੜੇ ਘਰੇ ਜਿਵੇਂ ਇਹ ਮੱਝਾਂ ਆਪਣੇ ਕੋਲੇ ਖੜੀਆਂ ਜਾਂ ਹਰੇਕ ਦੇ ਘਰੇ ਖੜੀਆਂ, 12 ਤੋਂ ਲੈ ਕੇ 15 ਕਿਲੋ ਆਮ ਮੰਨੋ ਦੁੱਧ, 10 ਤੋਂ 15 ਦੀ ਐਵਰੇਜ ਦੇ ਵਿੱਚ ਮੱਝਾਂ ਆਮ ਲੋਕਾਂ ਦੇ ਘਰੇ ਹੁੰਦੀਆਂ, ਤਾਂ ਭੈੜੀਆਂ ਲੱਗਣ ਲੱਗ ਜਾਂਦੀਆਂ। ਸੋ ਉਸ ਲੈਵਲ ਤੇ ਪਹੁੰਚਣ ਲਈ ਫਿਰ ਹਰਿਆਣੇ ਵੱਲ ਮੂੰਹ ਕਰਦੇ ਆ ਤੇ ਬਹੁਤ ਠੱਗੀ ਵੱਜੀ ਆ ਸਾਡੇ ਨਾਲ। 2.5-2.5, 3-3 ਲੱਖ ਦੀਆਂ ਉੱਥੋਂ ਝੋਟੀਆਂ ਲਿਆ ਕੇ ਅਸੀਂ ਮੱਝਾਂ ਲਿਆ ਕੇ, ਜਿਹੜੀਆਂ ਉੱਥੇ ਕਿ 18 ਤੋਂ 20 ਕਿਲੋ ਦੁੱਧ ਅਸੀਂ ਚੋ ਕੇ ਵੀ ਲਿਆਂਦੀਆਂ, ਤੇ ਜਦੋਂ ਸਾਡੇ ਉਹ ਘਰੇ ਆ ਗਈਆਂ ਤਾਂ ਉਹੀ ਉਹਨਾਂ ਦਾ 12 ਤੋਂ 15 ਕਿਲੋ ਦੁੱਧ ਤੋਂ ਵਧਿਆ ਨਹੀਂ। ਕਾਰਨ ਉਹਦੇ ਵਿੱਚ ਇਹ ਹੁੰਦਾ ਕਿ ਜਿਹੜੀ ਜਦੋਂ ਬੂਸਟਨ ਦੀ ਡੋਜ਼ ਲੱਗ ਗਈ ਨਾ ਪਸ਼ੂ ਨੂੰ, ਇੱਕ ਹਫ਼ਤਾ ਉਹਦਾ ਅਸਰ ਰਹਿੰਦਾ। ਇੱਕ ਹਫ਼ਤੇ ਤੋਂ ਬਾਅਦ ਉਹਨੇ ਆਪਦਾ ਜਿਹੜਾ ਨੈਚੁਰਲ ਦੁੱਧ ਹੁੰਦਾ ਹੈਗਾ, ਉਸ ਉਹਨੇ ਉਹਦੇ ਆਪਣੇ ਪੀਕ ਤੇ ਆ ਜਾਂਦਾ। ਜੇ ਫਰਜ਼ ਕਰੋ 15 ਕਿਲੋ ਵਾਲੀ ਮੱਝ ਹੈ ਤਾਂ ਉਹ 25 ਕਿਲੋ ਆਪਾਂ ਚੋ ਕੇ ਲਿਆਂਦਾ ਦੁੱਧ, ਤਾਂ ਉਹਨੇ ਹਫ਼ਤੇ ਬਾਅਦ ਉਹ ਸਾਗੀ 15 ਕਿਲੋ ਤੇ ਆ ਜਾਣਾ। ਇਸ ਚੱਕਰ ਦੇ ਵਿੱਚ ਸਾਡੇ ਨਾਲ ਬਹੁਤ ਵੱਡੀਆਂ ਠੱਗੀਆਂ ਸਾਡੇ ਨਾਲ ਵੱਜੀਆਂ। ਤੇ ਜਿਹੜੇ ਭਰਾ ਨਾ ਮੇਲਾ ਕਰਾਉਂਦੇ ਐ ਜਾਂ ਜਿਹੜੀਆਂ ਪ੍ਰਬੰਧਕ ਕਮੇਟੀਆਂ, ਜਿਹੜੇ ਮੇਲਿਆਂ ਦੇ ਓਨਰ ਐ ਜਾਂ ਦੁੱਧ ਚੁਆਈ ਮੁਕਾਬਲੇ ਦੇ ਵਿੱਚ ਜਿਹੜੇ ਵੀਰ ਹੁੰਦੇ ਆ ਉੱਥੇ ਪ੍ਰਬੰਧਕ ਕਮੇਟੀ ਵੱਲੋਂ, ਮੇਰੀ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ। ਕਹਿੰਦੇ ਨਾ ਹੁਣ ਕਹਿੰਦੇ ਆ ਵੀ ਪਾਊਡਰ ਫਾਰਮ ਦੇ ਵਿੱਚ ਨਾ ਬੂਸਟਨ ਆ ਗਿਆ ਤੇ ਉੱਥੇ ਨਾ ਨਾਲਾਂ ਅਪਰੂਵਡ ਆ, ਜਿਵੇਂ ਹੁਣ ਅੱਜ ਮੇਲਾ ਚੱਲੀ ਜਾਂਦਾ ਕੋਰੜਾ ਕਲਾਂ ਦੇ ਵਿੱਚ, ਉੱਥੇ ਨਾ ਨਾਲ ਨੂੰ ਅਪਰੂਵਡ ਹੈਗੀ। ਧਨੌਲੇ ਦਾ ਤਾਂ ਮੈਨੂੰ ਪਤਾ ਨਹੀਂ ਜਿਹੜਾ BFA ਮੇਲਾ ਹੋ ਰਿਹਾ ਹੈਗਾ ਵੀ ਉਹਦੇ ਵਿੱਚ ਨਾਲ ਅਪਰੂਵਡ ਹੈ ਕਿ ਨਹੀਂ ਹੈਗੀ, ਪਰ ਕੋਰੜਾ ਕਲਾਂ ਦੇ ਵਿੱਚ ਜਿਹੜੀ ਨਾਲ ਹੈ ਉਹ ਅਪਰੂਵਡ ਹੈ। ਜੇ ਪਾਊਡਰ ਫਾਰਮ ਦੇ ਵਿੱਚ ਬੂਸਟਨ ਆਉਂਦਾ ਤਾਂ ਉਹ ਨਾਲ ਦੇ ਥਰੂ ਦਿੱਤਾ ਜਾਊਗਾ ਤਾਂ ਪਸ਼ੂ ਬੂਸਟ ਹੋ ਜਾਊਗਾ। ਸੋ ਇਸ ਕਰਕੇ ਬੇਨਤੀ ਹੈ ਕਿ ਜੇ ਤੁਸੀਂ ਬੂਸਟਨ ਦੀਆਂ ਡੋਜ਼ਾਂ ਨੂੰ ਨੱਥ ਪਾਉਣੀ ਹੈ, ਵੈਸੇ ਹੁਣ ਪਹਿਲਾਂ ਨੂੰ ਅਵੇਅਰਨੈਸ ਆਈ, ਹੁਣ ਕੈਮਰੇ ਲੱਗ ਗਏ, ਤੇ ਇਹਨਾਂ ਨੂੰ ਜੇ ਤੁਸੀਂ ਨੱਥ ਪਾਉਣੀ ਹੈ ਤਾਂ ਅੱਗੇ ਨਾ ਜਿਹੜੀਆਂ ਨਾਲਾਂ ਨਾ ਇਹਨਾਂ ਤੇ ਵੀ ਪਾਬੰਦੀ ਲੱਗਣੀ ਚਾਹੀਦੀ ਹੈਗੀ। ਕਿਉਂਕਿ ਮੈਂ ਕਈ ਡਾਕਟਰ ਸਾਹਿਬਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਸੀ, ਕੁਝ ਜਿਹੜੇ ਬਰੀਡ ਤੇ ਕੰਮ ਕਰਦੇ ਆ ਵੀਰ ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹਨਾਂ ਦੇ ਵਿੱਚੋਂ ਜਿਹੜਾ ਮੈਨੂੰ ਨਿਚੋੜ ਮਿਲਿਆ ਗਿਆ ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਜਾਂਦਾ। ਇੱਕ ਮੈਂ ਇੱਥੇ ਹੋਰ ਗੱਲ ਦੱਸ ਦਾਂਗਾ, ਆਪਣੇ ਪੰਜਾਬ ਦੇ ਵਿੱਚ ਨਾ ਜਿਵੇਂ ਸਿਦਕ ਡੇਅਰੀ ਫਾਰਮ ਵਾਲਾ ਬਾਈ ਜਗਜੀਤ ਹੈ, ਉਹਨੇ ਕਾਫੀ ਮੱਝਾਂ ਦੀ ਲਾਈਵ ਮਿਲਕਿੰਗ ਚਵਾਈ ਹੈ, ਹਰਿਆਣੇ ਦੇ ਵਿੱਚ ਵੀ ਚਵਾਈਆਂ ਆਈਆਂ। ਤੇ ਤੁਸੀਂ 99% ਮੱਝਾਂ ਦੇਖਿਓ ਜਿਹੜੀਆਂ ਦੀਆਂ ਲਾਈਵ ਮਿਲਕਿੰਗ ਲੋਕਾਂ ਦੇ ਘਰੇ ਚਵਾਈਆਂ ਗਈਆਂ ਨਾ, ਉਹਨਾਂ ਤੋਂ 18 ਤੋਂ ਲੈ ਕੇ 22 ਕਿਲੋ ਤੱਕ ਆਇਆ। ਕੋਈ ਵੀ ਮੱਝ ਅੱਜ ਤੱਕ ਉਹਦੇ ਵਿੱਚ ਐ ਮੰਨਿਓ ਵੀ 30 ਤੋਂ 32 35 ਕਿਲੋ ਤੱਕ ਨਹੀਂ ਗਈ, ਹੋ ਸਕਦਾ ਕੋਈ ਬਿਰਲੀ ਮੱਝ ਗਈ ਹੋਵੇ, ਜ਼ਿਆਦਾਤਰ 99% ਕਹਿਣਾ ਉਸ ਨੂੰ ਮੈਂ। ਤੇ ਉਹ ਮੱਝਾਂ ਨਾ 18 ਤੋਂ 22 ਕਿਲੋ ਤੱਕ, ਤੇ ਇੰਨਾ ਕੁ ਦੁੱਧ ਤੁਸੀਂ ਨਾਰਮਲ ਮੰਨਿਓ ਇੰਨਾ ਕੁ ਦੁੱਧ ਹੈਗਾ ਗਾ। ਤੇ ਜ਼ਿਆਦਾ ਦੁੱਧ ਜੇ ਹੁੰਦਾ ਤਾਂ ਉਹ ਜਿਹੜੀਆਂ ਲਾਈਵ ਮਿਲਕਿੰਗ ਦੇ ਵਿੱਚ ਹੁੰਦੀਆਂ ਨਾ, ਉਹ ਮੱਝਾਂ ਆਮ ਹੀ 30 30 35 35 ਕਿਲੋ ਉਹਨਾਂ ਨੇ ਦੁੱਧ ਕੱਢਣਾ ਸੀਗਾ। ਸੋ ਇਹ ਇੱਕ ਬੂਸਟਰ ਦੀਆਂ ਡੋਜ਼ਾਂ ਲਾ ਕੇ ਮੱਝਾਂ ਚਵਾਈਆਂ ਜਾਂਦੀਆਂ। ਸੋ ਇਸ ਤੇ ਨੱਥ ਪਾਉਣ ਲਈ ਜਿਹੜੀਆਂ ਸਾਡੇ ਮੇਲਿਆਂ ਦੇ ਵਿੱਚ ਨਾਲਾਂ ਚੱਲਦੀਆਂ ਉਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਬਾਕੀ ਮੈਂ ਉਹਨਾਂ ਵੀ ਭਰਾਵਾਂ ਨੂੰ ਬੇਨਤੀ ਕਰਦਾਂਗਾ ਜਿਹੜੇ ਆਪਣੇ ਪਸ਼ੂ ਮੇਲਿਆਂ ਦੇ ਵਿੱਚ ਜਾਂਦੇ ਆ, ਕਿਉਂਕਿ ਤੁਸੀਂ ਜੇਤੂ ਮੰਨਿਓ, ਬੰਦਾ ਉਹੀ ਆਪਣੇ ਜਾਨਵਰ ਨੂੰ ਮੇਲੇ ਦੇ ਵਿੱਚ ਲੈ ਕੇ ਜਾਂਦਾ ਜਿਹਨੂੰ ਲੱਗਦਾ ਵੀ ਮੇਰੇ ਕੋਲੇ ਸਭ ਤੋਂ ਚੰਗਾ ਜਾਨਵਰ ਹੈ। ਕਬੱਡੀ ਦੇ ਮੈਦਾਨ ਦੇ ਵਿੱਚ ਕੱਪੜੇ ਲਾਹ ਕੇ ਦੋਸਤੋ ਉਹੀ ਵੜਦਾ ਹੈਗਾ ਜਿਹੜੇ ਨੂੰ ਪਤਾ ਹੁੰਦਾ ਕਿ ਮੈਂ ਰੇਡਰ, ਜਿਹੜੇ ਰੇਡਰ ਨੂੰ ਪਤਾ ਹੁੰਦਾ ਕਿ ਮੈਂ ਸਟਾਪਰ ਦੇ ਹੱਥ ਲਾ ਕੇ ਭੱਜਣਾ, ਜਾਂ ਸਟਾਪਰ ਨੂੰ ਪਤਾ ਵੀ ਮੈਂ ਉਸ ਰੇਡਰ ਨੂੰ ਡੱਕਣਾ ਗਾ, ਰੋਕਣਾ ਗਾ। ਤੇ ਮੇਰੇ ਵਰਗੇ ਤਾਂ ਦਰਸ਼ਕ ਵੀਰ ਹੁੰਦੇ ਆ ਜਿਹੜੇ ਉੱਥੇ ਤਾੜੀਆਂ ਮਾਰ ਕੇ ਤੇ ਦੇਖ ਕੇ ਮੇਲੇ ਨੂੰ ਵਾਪਸ ਆ ਜਾਂਦੇ ਆ। ਸੋ ਇੱਕ ਬੇਨਤੀ ਆ ਦੋਸਤੋ, ਵੀਡੀਓ ਇਹ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਪ੍ਰਬੰਧਕਾਂ ਦੇ ਤੱਕ, ਉਹਨਾਂ ਮੇਲਿਆਂ ਦੇ ਓਨਰਾਂ ਤੱਕ ਜ਼ਰੂਰ ਪਹੁੰਚੇ। ਧੰਨਵਾਦ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।